ਲਓ ਜੀ, 1100 ਦੇ 2, 1100 ਦੇ 2, 1100 ਦੇ 2, ਜਿਹੜੇ ਬਾਜ਼ਾਰ 'ਚ ਮਿਲਦਾ 5-5 ਹਜ਼ਾਰ ਦਾ ਇੱਕ ਸੂਟ, ਸਰਦਾਰ ਜੀ ਨੇ ਕਰਤੇ 1100 ਦੇ 2। ਦੁਪੱਟਾ ਹੀ ਲੈਣ ਚੱਲ ਜਾਓ, 14-1500 ਤੋਂ ਘੱਟ ਦੁਪੱਟਾ ਨਹੀਂ ਮਿਲਣਾ, ਪਰ ਤੁਹਾਨੂੰ 1100 ਦੇ 2 ਸੂਟ ਮਾਰਿਓ। ਤਿਤਲੀ ਵੀ ਦਿੱਤੀ ਤੁਹਾਨੂੰ। 1100 ਦੇ 2, 1100 ਦੇ 2, ਇੱਕ ਪਾ ਦੂਜਾ ਧੋ।
ਸੁਪਨਾ ਵੀ ਨਹੀਂ ਲੈ ਸਕਦੇ ਇਦਾਂ ਦੇ ਰੇਟਾਂ ਦੀਆਂ ਇਦਾਂ ਦੀਆਂ ਚੀਜ਼ਾਂ।
ਇਹ 4-4 ਹਜ਼ਾਰ, 5-5 ਹਜ਼ਾਰ ਵਾਲੇ ਸੂਟ ਆ ਜਿਹੜੇ ਤੁਹਾਨੂੰ 1100 ਦੇ 2 ਕਰਤੇ। ਜੇ ਤੁਹਾਨੂੰ ਕੋਈ 2000 ਰੁਪਏ ਦਾ ਕੱਲਾ ਦੁਪੱਟਾ ਹੀ ਦੇ ਦੇਵੇ, ਜੋ ਕਿਹਾ ਦਿੱਤਾ। ਰੈਡੀਮੇਡ ਚੀਜ਼ਾਂ ਵੀ ਕਰਤੀਆਂ 1100 ਦੇ 2। ਦੇਖੋ ਫਰੰਟ ਗਲਾ ਚੈੱਕ ਕਰੋ। ਤੁਸੀਂ ਸਾਡਾ ਸਕਰੀਨਸ਼ਾਟ ਲੈ ਕੇ ਆ ਜਾਓ। 20 ਸੂਟ 11,000 ਰੁਪਏ ਦੇ ਬਣਦੇ ਆ। ਸਰਦਾਰ ਜੀ ਕਹਿੰਦੇ 1000 ਰੁਪਇਆ ਹੋਰ ਛੱਡਤਾ, ਮਤਲਬ 20 ਸੂਟ ਸਿਰਫ 10,000 ਰੁਪਏ ਚ ਲੈ ਜਾਓ। ਦੇਖੋ ਜੀ, ਜਿਨ੍ਹਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ, ਦਾਜ ਬੇਟ ਦਾ ਕੱਪੜਾ ਲੈਣਾ, ਛੇਤੀ ਛੇਤੀ ਆ ਜਾਓ। ਵੱਡਾ ਐਲਾਨ ਕਰਤਾ, 50,000 ਵਾਲਾ ਕੱਪੜਾ 10,000 ਚ ਦੇ ਦਿਆਂਗੇ। ਸ਼ਗਨ ਵਾਲਾ ਰੰਗ ਆ ਵੀ ਸੂਟ ਕਰਤੇ ਜੀ 1100 ਦੇ 2। ਦੇਖੋ ਜੀ, ਪਟਾਕੇ ਦੇ ਪਟਾਕੇ ਦੇ ਧਮਾਕੇ ਦੇ ਧਮਾਕੇ, ਬੁਲਬੁਲ ਦਾ ਬੱਚਾ ਆ ਵੀ ਕੋਈ 5000 ਨਹੀਂ ਲੈਣਾ, ਚੱਕ ਲਿਓ। ਆ ਵੀ 1100 ਦੇ 2। 45 4500 ਦਾ ਸੂਟ ਮਿਲਦਾ, ਸੈਮੀ ਸਟਿਚ ਸੂਟ 4500 ਵਾਲਾ ਸੂਟ 550।
2-2000, 3-3000 ਵਿੱਚ ਪਲੇਨ ਕਢਾਈਆਂ ਵੀ ਨਹੀਂ ਆਉਣੀਆਂ।
ਟੌਪ ਟੌਪ ਦੀਆਂ ਚੀਜ਼ਾਂ 1100 ਦੇ 2, 1100 ਦੇ 2 ਕਰਤੇ ਜੀ 1100 ਦੇ 2। ਤੇ ਦੁਕਾਨਦਾਰ ਆ ਤੁਸੀਂ, ਰੀਸੇਲਰ ਹੋ, ਤੁਸੀਂ ਵੀ ਆ ਜਾਓ, ਰਾਤੋਂ ਰਾਤ ਅਮੀਰ ਕਰ ਦਿਆਂਗੇ। ਮਤਲਬ 25,000 ਰੁਪਿਆ ਲਾਓ, 1 ਲੱਖ ਰੁਪਈਆ ਕਮਾਓ। ਆਫਰ ਦੇਤੀ ਤੁਹਾਨੂੰ ਬਹੁਤ ਵੱਡੀ।
ਫਰੰਟ ਹੈਵੀ, ਸਲਵਾਰ ਕੱਢੀ, ਨਾਲ ਦੁਪੱਟਾ ਵੀ ਕੱਢਿਆ ਹੋਇਆ। 550 ਰੁਪਏ ਦੇ ਵਿੱਚ ਤੁਹਾਨੂੰ ਸੂਟ ਵੀ ਦੇ ਰਹੇ, ਦੁਪੱਟਾ ਵੀ ਦੇ ਰਹੇ।
ਆ ਵੀ ਚੱਕੋ ਜੀ 1100 ਦੇ 2। ਹਾਈ ਕਲਾਸ ਚੀਜ਼ਾਂ, ਇੱਕੋ ਹੀ ਛੱਤ ਹੇਠਾਂ ਤੁਹਾਨੂੰ ਸੂਟ, ਸ਼ਰਾਰੇ, ਗਰਾਰੇ, ਗੌਨ, ਡਰੈਸਾਂ, ਲਹਿੰਗੇ ਮਿਲ ਜਾਣੇ ਆ। ਬਾਰ-ਬਾਰ ਕਹਿੰਦੇ ਆ, ਉੱਠੋ ਜਾਗੋ, ਨੀਂਦ ਤਿਆਗੋ, ਹੋ ਗਿਆ ਟਾਈਮ ਚਾਹ ਦਾ, ਪੀਓ ਕੱਪ ਤੇ ਆ ਜਾਓ SIMRAN WEDDING MALL, JALANDHAR। ਲਓ ਜੀ, 1100 ਦੇ 2, 1100 ਦੇ 2, 1100 ਦੇ 2, ਜਿਹੜੇ ਬਾਜ਼ਾਰ 'ਚ ਮਿਲਦਾ 5-5 ਹਜ਼ਾਰ ਦਾ ਇੱਕ ਸੂਟ, ਸਰਦਾਰ ਜੀ ਨੇ ਕਰਤੇ 1100 ਦੇ 2, 1100 ਦੇ 2। ਸਰਦਾਰ ਜੀ, ਪਾਈ ਪਟਾਕੇ ਜਾਂਦੇ ਹੋ। ਪਹਿਲਾਂ ਤੁਸੀਂ ਕਹਿੰਦੇ ਸੀ 1100 ਦਾ ਇੱਕ ਸੂਟ, ਹੁਣ ਤੁਸੀਂ ਕਰਤੇ 1100 ਦੇ 2।
ਬਿਲਕੁਲ ਭਾਈ, ਲੱਕੀ ਸ਼ਗਨ ਸਕੀਮ ਹੱਲੇ ਵੀ ਜਾਰੀ ਆ। ਅੱਗੇ 1100 ਰੁਪਏ ਦਾ ਇੱਕ ਸੀ ਆ, ਅੱਜ 1100 ਦੇ ਦੋ ਆ। ਉਹਦਾ ਰੀਜ਼ਨ ਇਹ ਆ, ਲੋਕੀ ਭੈਣ ਭਰਾ ਕਹਿੰਦੇ ਆ ਲੈਣਾ ਜਿੰਨਾ ਬਜਟ ਘੱਟ ਹੈਗਾ ਉਸ ਰੇਂਜ ਵਾਲੇ ਵੀ ਸੂਟ ਦਿਖਾਓ। ਆਪਾਂ ਉਸ ਰੇਂਜ ਵਾਲੇ ਭੈਣ ਭਰਾਵਾਂ ਲਈ ਸਾਰਿਆਂ ਲਈ ਸੂਟ ਦਿਖਾਉਣ ਲੱਗੇ ਆ। ਇਹ ਜਿਹੜੇ ਸਾਰੇ ਸੂਟ ਆ 11-1100 ਰੁਪਏ ਦੇ ਦੋ ਸੂਟ ਮਿਲਨੇ ਆ, ਯਾਨੀ ਇੱਕ 550 ਦਾ ਮਿਲਣਾ, ਪਰ ਮਿਲਨੇ ਦੋ ਆ ਘੱਟ ਤੋਂ ਘੱਟ ਵੀ।
ਦੇਖੋ ਜੀ, ਜਿਨ੍ਹਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ, ਦਾਜ ਬੇਟ ਦਾ ਕੱਪੜਾ ਲੈਣਾ, ਛੇਤੀ ਛੇਤੀ ਆ ਜਾਓ। ਵੱਡਾ ਐਲਾਨ ਕਰਤਾ ਸਰਦਾਰ ਜੀ ਨੇ ਜਲੰਧਰ ਬ੍ਰੈਂਡਰਸ ਰੋਡ SIMRAN WEDDING MALL ਨੇ। ਜਿਹੜਾ ਬਾਜ਼ਾਰ 'ਚ 50,000 ਦਾ ਲੈਣਾ ਕੱਪੜਾ, ਇੱਥੇ ਆ ਜਾਓ। 50,000 ਵਾਲਾ ਕੱਪੜਾ ਨਾਲ ਹੈਵੀ ਹੈਵੀ ਦੁਪੱਟੇ, ਸਿਰਫ 50,000 ਵਾਲਾ ਕੱਪੜਾ 10,000 'ਚ ਦੇ ਦਿਆਂਗੇ। ਆ ਚੀਜ਼ਾਂ ਚੈੱਕ ਕਰਿਓ, ਡਿਜ਼ਾਈਨ ਚੈੱਕ ਕਰਿਓ, ਚਾਹੇ ਕਲਰ ਪਿੰਕ ਲੈ ਜਾਓ, ਚਾਹੇ ਬਲੈਕ ਲੈ ਜਾਓ। ਆ ਦੇਖੋ NRI style. ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਜਿੱਥੇ ਮਰਜ਼ੀ ਬੈਠੇ ਹੋ, ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਤੁਹਾਡੇ ਘਰ ਇਹ ਸੂਟ ਪਹੁੰਚਾ ਦੇਣੇ ਆ।
ਡਿਜੀਟਲ ਪ੍ਰਿੰਟ ਦੇ ਨਾਲ ਦੁਪੱਟੇ, ਦੁਪੱਟੇ ਹੈਵੀ, ਜਿਨ੍ਹਾਂ ਦੀ ਮਾਰਕੀਟ ਵੈਲਿਊ ਕੋਈ 3000 ਆ, ਕੋਈ 3500 ਆ, ਕੋਈ 4000 ਵੀ ਆ। ਜਿਹੜੇ ਮੰਨ ਲਓ ਸਾਰੇ ਤੁਹਾਨੂੰ ਇਹ ਫਰੈਸ਼ ਪੀਸ ਸਾਰੇ ਇੱਕ ਇੱਕ ਜਿੱਦਾਂ ਕਹਿ ਲਓ 1100 ਰੁਪਏ ਦੇ ਦੋ ਸੂਟ ਪੈਣੇ। ਕੋਈ ਵੀ ਤੁਸੀਂ ਕੱਲਾ ਸੂਟ ਵੀ ਲਿਆ ਕੇ ਦਿਖਾ ਦਿਓ, 1100 ਰੁਪਏ ਦੇ ਸੂਟ ਫ੍ਰੀ ਹੋਊਗਾ।
ਆ ਦੇਖੋ ਜੀ ਫੁਲਕਾਰੀ ਵਾਲੇ ਦੁਪੱਟੇ, ਜੇ ਇਹ ਦੁਪੱਟਾ ਹੀ ਲੈਣ ਚੱਲ ਜਾਓ, 14-1500 ਤੋਂ ਘੱਟ ਦੁਪੱਟਾ ਨਹੀਂ ਮਿਲਣਾ।
ਪਰ ਤੁਹਾਨੂੰ 1100 ਦੇ ਦੋ ਸੂਟ, ਮਤਲਬ 550 ਰੁਪਏ ਦਾ ਇੱਕ ਬਣ ਜਾਂਦਾ। ਸਰਦਾਰ ਜੀ, ਜੇ ਕਿਸੇ ਨੇ ਇੱਕ ਸੂਟ ਲੈਣਾ ਉਹ ਵੀ ਲੈ ਸਕਦੇ ਕਿ ਦੋ ਹੀ ਲੈਣੇ ਪੈਣੇ ਆ?
ਮੈਂ ਕਿਹਾ ਘੱਟ ਤੋਂ ਘੱਟ ਉਹਦਾ ਦੋ, ਕੋਈ ਚੱਕਰ ਨਹੀਂ ਹੈਗਾ। ਇਹ ਤੁਹਾਡੇ 1100 ਰੁਪਏ ਸਮਝੋ, ਇੱਕ ਨਹੀਂ ਦੋ ਬਣ ਰਹੇ ਆ, ਇੱਕ ਦੇ ਨਾਲ ਇੱਕ ਫ੍ਰੀ ਮਿਲ ਰਿਹਾ। ਤੁਸੀਂ ਚੈੱਕ ਕਰੋ, ਹੈਰਾਨ ਹੋਏ ਨਾ। ਇਹ ਇਕੱਲੇ ਸੂਟ ਹੀ ਇਕੱਲਾ ਇਕੱਲਾ 11-1100 ਰੁਪਏ ਦਾ, ਆਪਾਂ 1100 ਰੁਪਏ ਦੋ ਦੇ ਰਹੇ, ਇੱਕ ਨਾਲ ਇੱਕ ਫ੍ਰੀ ਵਾਲਾ ਹਿਸਾਬ ਆ ਸਮਝੋ।
ਸੋ ਆਹ ਦੇਖੋ ਜੀ, ਤੁਸੀਂ ਦਵਾ ਦਵ ਆ ਜਾਓ। ਦੇਖੋ, ਹੋਰ ਪਾਸੇ ਜਾਣ ਦੀ ਲੋੜ ਨਹੀਂ। ਅਸਲੀ ਹੱਟੀ, ਸਰਦਾਰ ਜੀ ਦੀ ਅਸਲੀ ਹੱਟੀ, ਬ੍ਰੈਂਡਰਥ ਰੋਡ ਤੇ ਸਿਮਰਨ ਵੈਡਿੰਗ ਮਾਲ, ਜਿੱਥੇ ਫਾਇਦੇ ਕਰਤੇ ਆ। ਦੇਖੋ ਜੀ, 1100 ਦੇ ਦੋ, 1100 ਦੇ ਦੋ, 1100 ਦੇ ਦੋ, ਇੱਕ ਪਾ ਦੂਜਾ ਧੋ। ਮਤਲਬ ਸਿੱਧਾ ਸਿੱਧਾ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਆ। ਆਹ ਸੂਟ ਜਿਹੜਾ ਬਾਜ਼ਾਰ 'ਚ 4-5 ਹਜ਼ਾਰ ਰੁਪਏ ਦਾ ਡੰਮੀ ਤੇ ਲੱਗ ਕੇ ਵਿਕਦਾ, 550 ਰੁਪਏ ਦਾ ਪੈ ਗਿਆ ਤੁਹਾਨੂੰ। ਚੱਕੋ ਆ ਵੀ।
ਚੈੱਕ ਕਰੋ ਤੁਸੀਂ ਹੁਣ ਗੋਟਾ ਪੱਤੀਆਂ ਦੇ ਕੰਮ, ਫੋਰ ਸਾਈਡ ਹੈਵੀ ਦੁਪੱਟਿਆਂ ਦੇ ਨਾਲ, ਜਿਹੜੇ ਲੋਕੀ 4-4000, 45-4500 ਰੁਪਏ ਦੇ ਵੇਚ ਰਹੇ ਆ, ਅਸੀਂ 550 ਰੁਪਏ ਦੇ ਵਿੱਚ ਇੱਕ ਤੇ 1100 ਰੁਪਏ ਦੇ ਦੋ ਸੂਟ ਦੇ ਰਹੇ ਆ ਤੁਹਾਨੂੰ।
ਸੋ ਲਓ ਜੀ, ਇੱਥੇ ਹੈ ਨਾ ਵੱਡੇ ਵੱਡੇ ਦੁਕਾਨਦਾਰ, ਵੱਡੇ ਵੱਡੇ ਹੋਲਸੇਲ ਮਿੱਲਾਂ ਵਾਲੇ ਵੀ ਹਿਲਾ ਕੇ ਰੱਖਤੇ ਸਰਦਾਰ ਜੀ ਨੇ। ਆਹ ਦੇਖੋ, ਕੋਈ ਇਦਾਂ ਦੇ ਚੀਜ਼ਾਂ ਤੁਹਾਨੂੰ ਕਿਸੇ ਨੇ 1100 ਦੀਆਂ ਦੋ ਨਹੀਂ ਦੇਣੀਆਂ। ਇਹ 4-4 ਹਜ਼ਾਰ, 5-5 ਹਜ਼ਾਰ ਵਾਲੇ ਸੂਟ ਆ ਜਿਹੜੇ ਤੁਹਾਨੂੰ 1100 ਦੇ ਦੋ ਕਰਤੇ। ਛੇਤੀ ਛੇਤੀ ਆ ਜਾਓ, ਆਫਰ ਚੱਲ ਰਹੀ ਆ। ਵੱਡੀਆਂ ਵੱਡੀਆਂ ਕੰਪਨੀਆਂ ਦੇ ਨਾਲ ਲੜਾਈਆਂ ਲੜ ਕੇ ਇਹੋ ਜਿਹੀਆਂ ਆਫਰਾਂ ਲਿਆਤੀਆਂ ਤੇ ਨਾਲ ਤੁਹਾਨੂੰ ਦੇਤੀਆਂ।
ਸੁਪਨਾ ਵੀ ਨਹੀਂ ਲੈ ਸਕਦੇ ਹੋਲਸੇਲਰ ਤੇ ਮੈਨੂਫੈਕਚਰ, ਹੋਲਸੇਲਰ ਤੇ ਮੈਨੂਫੈਕਚਰ ਸੁਪਨਾ ਵੀ ਨਹੀਂ ਲੈ ਸਕਦੇ ਇਦਾਂ ਦੇ ਰੇਟਾਂ ਦੀਆਂ ਇਦਾਂ ਦੀਆਂ ਚੀਜ਼ਾਂ। 550 ਰੁਪਏ ਦੇ ਵਿੱਚ ਇੱਕ ਤੇ 1100 'ਚ ਦੋ ਸਮਝੋ।
ਆ ਜਾਓ, ਛੇਤੀ ਛੇਤੀ ਆ ਜਾਓ ਜੀ। ਜਲੰਧਰ ਆਉਣਾ, ਬ੍ਰੈਂਡਸ ਰੋਡ ਤੇ। ਆ ਦੇਖੋ ਚੀਜ਼ਾਂ, ਇਹ ਕੋਈ ਲੋਟ ਨਹੀਂ ਦੇ ਰਹੇ, ਕੋਈ ਪੁਰਾਣਾ ਨਹੀਂ ਦੇ ਰਹੇ, ਸਿੱਧੋ ਸਿੱਧਾ ਫਾਇਦਾ ਕਰ ਰਹੇ ਆ ਪੰਜਾਬ ਦੇ ਲੋਕਾਂ ਦਾ। ਜਿੱਥੋਂ ਮਰਜ਼ੀ ਆ ਜਾਓ, ਵੱਡੇ ਫਾਇਦੇ ਕਰਤੇ ਆ। ਆ ਵੀ ਲੈ ਜਾਓ ਜੀ 1100 ਦੇ ਦੋ, ਤੁਹਾਡੇ ਘਰ ਆ ਗਏ। ਵਿਆਹ ਸ਼ਾਦੀਆਂ, ਦਾਜ ਦਾ ਕੱਪੜਾ ਲੈਣਾ, ਹੋਰ ਪਾਸੇ ਜਾਣ ਦੀ ਤੁਹਾਨੂੰ ਲੋੜ ਹੈ ਨਹੀਂ। ਆਹ ਦੇਖੋ ਜੀ, ਸ਼ਗਨ ਵਾਲਾ ਰੰਗ, ਆ ਵੀ ਸੂਟ ਕਰਤੇ ਜੀ 1100 ਦੇ ਦੋ। ਚੈਲੰਜ ਦੇ ਨਾਲ ਕਹਿੰਦੇ ਆ, ਜੇ ਹੋਰ ਕਿਸੇ ਪਾਸਿਓਂ ਤੁਸੀਂ ਇਸ ਰੇਟ ਤੇ ਸਾਨੂੰ ਲਿਆ ਕੇ ਦਿਖਾ ਦਿਓ। ਦੁਪੱਟੇ ਵੀ ਹੈਵੀ, ਸੂਟ ਵੀ ਹੈਵੀ, 1100 ਦੇ ਚੱਕ ਲਓ ਦੋ।
ਚੱਕੀ ਚੱਲੋ ਫਿਰ। ਇਹ ਨਹੀਂ ਕੋਈ ਰੰਗ ਤੁਹਾਨੂੰ ਇੱਕ ਰੰਗ ਮਿਲਣਾ, ਰੰਗ ਸਾਰੇ ਮਿਲਨੇ, ਚਾਹੇ ਤੁਸੀਂ ਪਿੰਕ ਲਓ, ਚਾਹੇ ਤੁਸੀਂ ਗੋਲਡ ਲਓ, ਚਾਹੇ ਤੁਸੀਂ ਔਰੇਂਜ ਲਓ, ਹਰ ਇੱਕ ਰੰਗ ਇਸ ਸਟੋਰ ਦੇ ਉੱਤੇ ਮਿਲਣਾ। ਕਲਰ ਹੋਲਸੇਲਰਾਂ ਤੇ ਮੈਨੂਫੈਕਚਰਾਂ ਦੀ ਸੋਚ ਤੋਂ ਪਰੇ ਹੋਣੇ। ਇਦਾਂ ਦੇ ਕਲਰ ਕੰਬੀਨੇਸ਼ਨ ਸਾਡੇ ਸਿਮਰਨ ਵੈਡਿੰਗ ਮਾਲ ਦੇ, ਜਿਹੜੇ ਕਿ ਵਰਲਡ ਵਾਈਡ ਫੇਮਸ ਆ, ਹੈਰਾਨਗੀ ਕਰਨ ਵਾਲੇ ਕਲਰ ਕੰਬੀਨੇਸ਼ਨ ਮਿਲਨੇ। ਆਮ ਸਟੋਰਾਂ ਦੇ ਉੱਤੇ ਇਦਾਂ ਦੇ ਕਲਰਾਂ ਦੀ ਅਵੇਲੇਬਿਲਿਟੀ ਨਹੀਂ ਹੁੰਦੀ। ਉਹਦਾ ਰੀਜ਼ਨ ਇਹ ਹੁੰਦਾ, ਜਿਹੜੀਆਂ ਇਹਨਾਂ ਰੇਂਜਾਂ ਦੇ ਵਿੱਚ ਕਲਰ ਆਉਂਦੇ ਆ, ਇਦਾਂ ਦੇ ਕਲਰ ਨਹੀਂ ਮਿਲ ਸਕਦੇ।
ਦੇਖੋ ਜੀ, ਪਟਾਕੇ ਦੇ ਪਟਾਕੇ ਦੇ ਧਮਾਕੇ ਦੇ ਧਮਾਕੇ। ਆ ਵੀ ਦੇਖੋ, ਟੌਪ ਟੌਪ ਦੀਆਂ ਚੀਜ਼ਾਂ ਤੁਹਾਨੂੰ ਦਿਖਾ ਰਹੇ ਆ। ਕੋਈ ਇਦਾਂ ਨਹੀਂ ਵੀ ਕੋਈ ਤੁਹਾਨੂੰ ਸਿੰਪਲ ਸਿੰਪਲ ਚੀਜ਼ਾਂ ਦੇ ਦਈਏ। ਜੇ ਐਲਾਨ ਕਰਤਾ ਵੱਡਾ ਤੇ ਵੱਡੇ ਫਾਇਦੇ ਕਰਤੇ ਆ ਤੁਹਾਡੇ ਵੀ। ਆ ਜਾਓ ਛੇਤੀ ਛੇਤੀ, ਆਫਰ ਬਹੁਤ ਸੀਮਤ ਸਮੇਂ ਲਈ ਆ। ਜਿਹੜਾ ਪਹਿਲਾਂ ਆ ਗਿਆ ਬੁਲਬੁਲ ਦਾ ਬੱਚਾ। ਆ ਵੀ ਕੋਈ 5000 ਨਹੀਂ ਲੈਣਾ, ਚੱਕ ਲਿਓ। ਆ ਵੀ 1100 ਦੇ ਦੋ, 550 ਰੁਪਏ ਦਾ ਸੂਟ ਰਹਿ ਗਿਆ ਤੁਹਾਡੇ ਲਈ ਇਹ ਵੀ।
ਦੁਪੱਟੇ ਭਾਰੇ ਭਾਰੇ, ਫੋਰ ਸਾਈਡ ਹੈਵੀ ਕੱਢੇ ਹੋਏ ਬਾਰਡਰਾਂ ਦੇ ਨਾਲ। ਤੁਸੀਂ ਹੈਰਾਨ ਹੋ ਜਾਣਾ, ਹੋ ਕੀ ਰਿਹਾ ਇਹਨਾਂ ਪ੍ਰਾਈਸ ਰੇਂਜਾਂ ਦੇ ਵਿੱਚ ਵੀ ਇਦਾਂ ਦੀਆਂ ਚੀਜ਼ਾਂ ਮਿਲਣੀਆਂ, ਸੋਚ ਤੋਂ ਪਰੇ ਹੋਣਾ।
ਕੋਈ ਸੁਪਨਾ ਵੀ ਨਹੀਂ ਲੈ ਸਕਦਾ, ਹੋਲਸੇਲਰ ਤੇ ਮੈਨੂਫੈਕਚਰ ਸੁਪਨਾ ਵੀ ਨਹੀਂ ਲੈ ਸਕਦਾ ਲਵੀ ਇਦਾਂ ਦੇ ਰੇਂਜ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਦੇ।
ਦੇਖੋ, ਜਿਹੜੇ ਪਿੰਡਾਂ ਦੇ ਵਿੱਚ ਦੁਕਾਨਦਾਰ ਆ, ਤੁਸੀਂ ਰੀਸੇਲਰ ਹੋ, ਤੁਸੀਂ ਵੀ ਆ ਜਾਓ, ਰਾਤੋਂ ਰਾਤ ਅਮੀਰ ਕਰ ਦਿਆਂਗੇ। ਚਾਰ ਚਾਰ ਗੁਣਾ ਤੁਹਾਨੂੰ ਰੇਟ ਵੱਧ ਗਿਆ। ਮੰਨ ਲਓ ਜਿਹੜੇ ਤੁਸੀਂ 550 ਰੁਪਏ ਦਾ ਇੱਕ ਸੂਟ ਲੈਣਾ, ਤੁਹਾਡਾ 2000, 2200, 2500 ਹੱਸ ਕੇ ਵਿਕ ਜਾਣਾ। ਮਤਲਬ 25,000 ਰੁਪਇਆ ਲਾਓ, 1 ਲੱਖ ਰੁਪਇਆ ਕਮਾਓ। ਆਫਰ ਦੇਤੀ ਤੁਹਾਨੂੰ ਬਹੁਤ ਵੱਡੀ, ਆਉਣਾ ਤੁਹਾਨੂੰ ਪੈਣਾ ਸਿਮਰਨ ਵੈਡਿੰਗ ਮਾਲ ਤੇ।
ਬਿਲਕੁਲ ਬਿਲਕੁਲ, ਰੀਸੇਲਰਾਂ ਲਈ ਸਪੈਸ਼ਲ ਇਹ ਆਫਰ ਆ। ਤੁਸੀਂ 25,000 ਰੁਪਏ ਲਾ ਕੇ 1 ਲੱਖ ਰੁਪਏ ਮਹੀਨੇ ਦਾ ਕਮਾ ਸਕਦੇ ਆ। ਤੁਸੀਂ ਹੈਰਾਨ ਹੋਏ ਨਾ ਲਵੀ, ਇਹ ਹੈਰਾਨਗੀ ਕਰਨ ਵਾਲੀਆਂ ਪ੍ਰਾਈਸ ਰੇਂਜਾਂ। 550 ਰੁਪਏ 'ਚ ਦੁਪੱਟਾ ਵੀ ਨਹੀਂ ਮਿਲਣਾ, ਮੈਂ ਚੈਲੰਜ ਨਾਲ ਕਹਿੰਦਾ, ਜਿੱਥੇ ਮਰਜ਼ੀ ਕਮਾਲ ਚੈੱਕ ਕਰ ਲਓ ਜਾ ਕੇ।
ਦੇਖੋ ਜੀ, ਇੰਡੀਆ ਦੀ ਸਭ ਤੋਂ ਵੱਡੀ ਸੇਲ ਲਾਤੀ ਆ, ਪੂਰਾ ਇੰਡੀਆ ਘੁੰਮ ਲਓ, ਕਿਸੇ ਨੇ ਇਦਾਂ ਦੀ ਆਫਰ ਨਹੀਂ ਦੇਣੀ। ਸਾਡੇ ਕੋਲ ਆਓ, 25,000 ਰੁਪਈਆ ਲਾਓ ਤੇ 1 ਲੱਖ ਰੁਪਈਆ ਕਮਾਓ। 25,000 ਲਾ ਕੇ 1 ਲੱਖ ਕਮਾਉਣ ਦਾ ਜਰੀਆ ਤੁਹਾਨੂੰ ਦੇਤਾ। ਇੱਥੇ ਆ ਜਾਓ, ਭਾਰੇ ਭਾਰੇ ਸੂਟਾਂ ਦੇ ਧਮਾਕੇਦਾਰ ਆਫਰਾਂ।
ਚੈੱਕ ਕਰੋ, ਫਰੰਟ ਹੈਵੀ, ਸਲਵਾਰ ਕੱਢੀ, ਨਾਲ ਦੁਪੱਟਾ ਵੀ ਕੱਢਿਆ ਹੋਇਆ। 550 ਰੁਪਏ ਦੇ ਵਿੱਚ 1100 ਰੁਪਏ ਦੇ ਦੋ ਸੂਟ, ਤੁਸੀਂ ਹੈਰਾਨ ਹੋ ਜਾਣਾ, ਇਹਨਾਂ ਰੇਟਾਂ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਵੀ ਮਿਲ ਸਕਦੀਆਂ।
ਜਿਹੜੇ ਸਾਨੂੰ NRI ਦਰਸ਼ਕ ਦੇਖਦੇ ਆ, ਤੁਹਾਡੇ ਲਈ ਵੀ ਭਲੇ ਵਾਲੀ ਗੱਲ ਦੱਸ ਦਿੰਨੇ ਆ। ਤੁਹਾਡੇ ਰਿਸ਼ਤੇਦਾਰ 'ਚ ਕਿਸੇ ਧੀ ਧਿਆਣੀ ਦਾ ਵਿਆਹ ਆ, ਤੁਹਾਡੇ ਪਿੰਡ 'ਚ ਕਿਸੇ ਦਾ ਵਿਆਹ ਆ, ਤੁਸੀਂ ਉਹਨਾਂ ਨੂੰ ਦਾਜ ਦਾ ਕੱਪੜਾ ਬਣਾ ਕੇ ਦੇ ਸਕਦੇ ਹੋ। ਜਿਹੜਾ ਤੁਸੀਂ 50-50 ਹਜ਼ਾਰ ਰੁਪਈਆ ਬਾਜ਼ਾਰਾਂ 'ਚ ਜਾਏ ਖਰਚਣਾ ਨਾ, ਉਹ ਤੁਹਾਨੂੰ 50,000 ਦੀ ਜਗ੍ਹਾ 10,000 ਰੁਪਏ ਦੇ ਵਿੱਚ ਤੁਹਾਨੂੰ ਅਸੀਂ ਕੱਪੜਾ ਲੈ ਲੈਣਾ। ਆਹ ਦੇਖੋ, ਡਿਜ਼ਾਈਨਰ ਪੀਸ ਦੇ ਰਹੇ ਆ, ਡਿਜ਼ਾਈਨਰ ਚੀਜ਼ਾਂ ਦੇ ਰਹੇ ਆ। ਆਉਣਾ ਪੈਣਾ ਤੁਹਾਨੂੰ ਸਿਮਰਨ ਵੈਡਿੰਗ ਮਾਲ ਜਲੰਧਰ।
ਤੁਸੀਂ ਚੈੱਕ ਕਰ ਲਓ, ਇਹ ਕੱਪੜੇ ਨਹੀਂ 550 600 ਰੁਪਏ ਦੇ ਕੱਪੜੇ ਨਹੀਂ ਇਕੱਠੇ ਹੋਣੇ। ਤੁਸੀਂ ਚੈੱਕ ਕਰੋ, ਅਸੀਂ 550 ਰੁਪਏ ਦੇ ਵਿੱਚ ਤੁਹਾਨੂੰ ਸੂਟ ਵੀ ਦੇ ਰਹੇ, ਦੁਪੱਟਾ ਵੀ ਦੇ ਰਹੇ, ਡਿਜੀਟਲ ਪ੍ਰਿੰਟ ਵੀ ਦੇ ਰਹੇ, ਨਾਲ ਐਮਬ੍ਰੋਇਡਰੀ ਹੋਇਆ ਸੂਟ ਵੀ ਦੇ ਰਹੇ ਆ।
ਸੋ ਆਹ ਚੱਕੋ ਜੀ, ਇੱਕ ਹੋਰ ਫਾਇਦਾ ਤੁਹਾਡਾ ਕਰ ਦਿੰਨੇ ਆ। ਤੁਸੀਂ ਸਿਮਰਨ ਵੈਡਿੰਗ ਮਾਲ ਤੇ ਆਓ, ਇਦਾਂ ਦੇ ਹੈਵੀ ਹੈਵੀ ਸੂਟ 20 ਸੂਟ ਸਿਰਫ 11,000 ਰੁਪਏ 'ਚ ਲੈ ਕੇ ਜਾਓ। ਤੁਹਾਨੂੰ 20 ਸੂਟ 11,000 ਚ ਦਵਾਂਗੇ, ਉਹ ਵੀ ਇਦਾਂ ਦੇ ਭਾਰੇ ਭਾਰੇ, ਜਿਹੜੇ ਬਾਜ਼ਾਰ 'ਚ ਤੁਹਾਨੂੰ ਦੋ ਸੂਟ ਮਿਲਣੇ ਆ ਇਦਾਂ ਦੇ, ਪਰ ਤੁਹਾਨੂੰ ਅਸੀਂ 20 ਸੂਟ ਦਵਾਂਗੇ। ਸਰਦਾਰ ਜੀ, 20 ਸੂਟ ਦੇ 11,000 ਰੁਪਏ ਦੇ ਕਰਤੇ।
ਮੈਂ ਕਿਹਾ 20 ਸੂਟ, ਜੇ ਤੁਹਾਡਾ ਕੋਈ ਚੈਨਲ ਦੇ ਮਾਧਿਅਮ ਦੇ ਰਾਹੀਂ ਵੀਡੀਓ ਸ਼ੇਅਰ ਕਰਕੇ ਆ ਗਿਆ ਨਾ, ਉਹਨੂੰ 20 ਸੂਟ ਅਸੀਂ 10,000 ਰੁਪਏ ਦੇਵਾਂਗੇ ਸਿਰਫ ਵੀਡੀਓ।
ਲਓ ਜੀ, ਇੱਕ ਹੋਰ ਹੋਰ ਫਾਇਦਾ ਕਰਤਾ। ਤੁਸੀਂ ਸਾਡਾ ਸਕਰੀਨਸ਼ਾਟ ਲੈ ਕੇ ਆ ਜਾਓ। 20 ਸੂਟ 11,000 ਰੁਪਏ ਦੇ ਬਣਦੇ ਆ, ਸਰਦਾਰ ਜੀ ਕਹਿੰਦੇ 1000 ਰੁਪਇਆ ਹੋਰ ਛੱਡਤਾ, ਮਤਲਬ 20 ਸੂਟ ਸਿਰਫ 10,000 ਰੁਪਏ ਚ ਲੈ ਜਾਓ। ਤੁਸੀਂ ਆ ਜਾਓ ਛੇਤੀ ਛੇਤੀ, ਆਫਰਾਂ ਵਧੀ ਜਾਂਦੀਆਂ। ਜਿਹੜਾ ਛੇਤੀ ਆ ਗਿਆ, ਇਹ ਟਿਕਟਾਂ ਦੇ ਭਾਅ, ਮਤਲਬ ਜਲਦੀ ਜਲਦੀ ਸੂਟ ਵਿਕ ਰਹੇ ਆ। ਦਵਾ ਦਵ ਸਕਰੀਨਸ਼ਾਟ ਭੇਜੀ ਜਾਓ, ਲਈ ਜਾਓ। ਆਹ ਦੇਖੋ ਚੀਜ਼ਾਂ, ਆਹ ਦੇਖੋ, ਜਿਹੜਾ ਤੁਹਾਨੂੰ ਪਸੰਦ ਆਊਗਾ ਇਹਨਾਂ ਵਿੱਚੋਂ ਚੱਕ ਚੱਕ ਕੇ ਲਈ ਜਾਓ। ਰੰਗ ਵੀ ਨਾਲ ਤੁਹਾਨੂੰ ਅਸੀਂ ਸੋਹਣੇ ਸੋਹਣੇ ਦੇ ਰਹੇ ਆ, ਸੂਟ ਸੋਹਣੇ ਦੇ ਰਹੇ ਆ। ਸੂਟਾਂ ਦੇ ਨਾਲ ਨਾਲ ਆ ਦੇਖੋ ਕਿੰਨੇ ਸੋਹਣੇ ਕੰਮ ਕੀਤੇ ਆ ਗਲੇ ਦੇ ਉੱਤੇ। ਆਹ ਦੁਪੱਟੇ ਚੈੱਕ ਕਰ ਲਓ। ਆਹ ਵੀ ਚੱਕੋ ਜੀ, 1100 ਦੇ ਦੋ, ਦੋ ਸੂਟ 1100 ਦੇ ਦਵਾਂਗੇ। ਸੋ ਲਓ ਜੀ, ਜਿਹੜੇ ਰੀਸੇਲਰ ਦੇਖਦੇ ਆ, ਜਿਨ੍ਹਾਂ ਦਾ ਬਜਟ ਘੱਟ ਹੈਗਾ, ਤੁਸੀਂ 20 ਸੂਟ ਸਿਰਫ 10,000 ਰੁਪਏ ਦੇ ਲੈ ਕੇ ਜਾ ਸਕਦੇ ਆ। ਮਤਲਬ 10,000 ਰੁਪਏ ਨਾਲ ਵੀ ਕੰਮ ਸ਼ੁਰੂ ਕਰ ਸਕਦੇ ਆ। ਆਹ ਦੇਖੋ ਚੀਜ਼ਾਂ, ਘੇਰੇ ਚੈੱਕ ਕਰੋ, ਫਰੰਟ ਚੈੱਕ ਕਰੋ, ਗਲਾ ਚੈੱਕ ਕਰੋ, ਟੌਪ ਟੌਪ ਦੀਆਂ ਚੀਜ਼ਾਂ ਜੀ। ਇਹ ਵੀ 1100 ਦੇ ਦਿੱਤੇ ਦੋ।
ਕੋਈ ਸੋਚ ਵੀ ਨਹੀਂ ਸਕਦਾ ਇਦਾਂ ਦੀ ਰੇਂਜਾਂ ਦੇ ਵਿੱਚ ਦੁਪੱਟੇ ਲਿਆਉਣ ਦਾ। ਆ ਵੀ ਸੂਟ ਤੁਹਾਨੂੰ 550 ਰੁਪਏ ਦੇ ਵਿੱਚ ਪੈਣਾ, 550 ਰੁਪਏ ਦੇ ਵਿੱਚ।
ਦੇਖੋ ਜੀ, ਕੰਪਨੀ ਛੱਡ ਗਏ, ਕੰਪਨੀ ਦੁਕਾਨਦਾਰਾਂ ਨੂੰ ਕਹਿੰਦੇ ਕਰੀ ਕੀ ਜਾਂਦੇ ਸਰਦਾਰ ਜੀ, ਪਰ ਇੱਥੇ ਤਾਂ ਕਰਾਮਾਤਾਂ ਹੀ ਹੁੰਦੀਆਂ। ਦੇਖੋ ਆਹ ਵੀ ਚੀਜ਼ ਚੈੱਕ ਕਰ ਲਓ, ਬੁਲਬੁਲ ਦਾ ਬੱਚਾ, ਸੋਹਣਾ ਕੱਪੜਾ, ਸੋਹਣੀ ਡਿਜ਼ਾਈਨਿੰਗ, ਰੇਟ ਇਹਦਾ ਵੀ 1100 ਦੇ ਦੋ, ਮਤਲਬ 550 ਰੁਪਏ ਦਾ ਇੱਕ ਸੂਟ ਰਹਿ ਗਿਆ।
ਤੁਸੀਂ ਚੈੱਕ ਕਰਨੇ ਇਦਾਂ ਦੇ ਭਾਰੇ ਭਾਰੇ ਬਾਰਡਰ ਕੋਈ ਦਿਖਾਉਂਦਾ ਤੇ ਉਹਦੀਆਂ ਅੱਖਾਂ ਖੁੱਲੀਆਂ ਤੇ ਖੁੱਲੀਆਂ ਰਹਿ ਜਾਣੀਆਂ। ਚਾਹੇ ਦੂਰਬੀਨ ਲਾ ਕੇ ਦੇਖੋ, ਚਾਹੇ ਅੱਖਾਂ ਤੇ ਐਨਕਾਂ ਲਾ ਕੇ ਦੇਖੋ, ਨਹੀਂ ਮਿਲਨੇ ਇਦਾਂ ਦੇ ਭਾਰੇ ਭਾਰੇ ਬਾਰਡਰ। ਜਿਹਨੇ ਖੋਲਣੇ ਆ ਉਹਨਾਂ ਨੇ ਕਹਿਣਾ ਕਿਸੇ ਨੇ 4000, ਕਿਸੇ ਨੇ ਕਹਿਣਾ 4500। ਅਸੀਂ ਕਹਿਣਾ ਸਿਰਫ ਸਿਮਰਨ ਵੈਡਿੰਗ ਮਾਲ ਦੇ ਉੱਤੇ ਆ ਜਾਓ, 550 ਦੇ ਇੱਕ ਆ ਤੇ 1100 ਦੇ ਦੋ ਸੂਟ ਇਕੱਠੇ ਤੁਹਾਨੂੰ ਮਿਲਨੇ ਆ।
ਆਹ ਦੇਖੋ ਜੀ, ਫੁਲਕਾਰੀ ਵਾਲਾ ਸੂਟ ਤੁਸੀਂ ਚੈੱਕ ਕਰ ਲਓ ਨਾ, ਫੁਲਕਾਰੀ ਸਟਾਈਲ ਤੁਹਾਨੂੰ ਸੂਟ ਦੇਤਾ। ਘੇਰਾ ਚੈੱਕ ਕਰ ਲਓ, ਗਲੇ ਦੇ ਕੰਮ ਚੈੱਕ ਕਰ ਲਓ, ਇਦਾਂ ਦੀਆਂ ਚੀਜ਼ਾਂ ਤੁਹਾਨੂੰ ਅਸੀਂ ਦੇਤੀਆਂ। ਇਹ ਵੀ ਚੱਕੋ 1100 ਦੇ ਦੋ। ਆ ਜਾਓ ਜੀ, ਆ ਜਾਓ, ਇੱਕ ਹੋਰ ਪਟਾਕਾ ਪੈ ਗਿਆ। ਦੇਖੋ ਕਰਤੀਆਂ ਕਰਾਮਾਤਾਂ, ਕਰਤੀਆਂ ਡੇਢ ਡੇਢ ਇੰਚ ਅੱਖਾਂ ਖੋਲਤੀਆਂ ਦੁਕਾਨਦਾਰਾਂ ਦੀਆਂ, ਝਟਕੇ ਦੇ ਝਟਕੇ ਦੇ ਤੇ ਸਰਦਾਰ ਜੀ ਨੇ। ਆਹ ਸੂਟ ਦੇਖੋ, ਵੈਲਵਟ ਵਾਲਾ ਸੂਟ, ਦੁਪੱਟਾ ਚੈੱਕ ਕਰ ਲਓ। ਜੇ ਤੁਹਾਨੂੰ ਕੋਈ 2000 ਰੁਪਏ ਦਾ ਇਕੱਲਾ ਦੁਪੱਟਾ ਹੀ ਦੇ ਦੇਵੇ, ਜੋ ਕਿਹਾ ਦਿੱਤਾ, ਪਰ ਸਰਦਾਰ ਜੀ ਨੇ ਇਹ ਵੀ ਤੁਹਾਨੂੰ 550, ਮਤਲਬ 1100 ਦੇ ਦੋ ਸੂਟ ਹੀ ਦੇਣੇ ਆ ਸਕੀਮ ਦੇ ਵਿੱਚ ਲਾ ਤੇ। ਲੈ ਜਾਓ, ਲੈ ਛੇਤੀ ਛੇਤੀ ਆ ਕੇ।
ਇਹ ਸਾਰੇ ਭੈਣ ਭਰਾਵਾਂ ਲਈ ਵੱਡੀਆਂ ਆਫਰਾਂ ਜਿਹੜੀਆਂ ਹੈਗੀਆਂ, ਬਹੁਤ ਲਿਮਟਿਡ ਟਾਈਮ ਲਈ ਹੈਗਾ, ਇਹ ਸਟਾਕ ਲਿਮਟਿਡ ਹੈਗਾ। ਸਿਰਫ ਇਹ 8-10 ਦਿਨਾਂ ਦੀ ਸੇਲ ਆ ਜਿਹੜੀ ਵੱਡੀ ਕਹਿ ਲਓ, ਸਿਰਫ ਇਹ ਲਿਮਟਿਡ ਟਾਈਮ ਲਈ ਸੇਲ ਆ। ਤੁਸੀਂ ਹੈਰਾਨ ਹੋਏ ਨਾ, ਇਦਾਂ ਦੇ ਕਨਸੈਪਟ, ਇਦਾਂ ਦੀਆਂ ਡਿਜ਼ਾਈਨਿੰਗਾਂ ਇਹਨਾਂ ਰੇਂਜਾਂ ਵਿੱਚ ਮਿਲ ਹੀ ਨਹੀਂ ਸਕਦੀਆਂ।
ਆਹ ਲਓ ਜੀ, ਆਹ ਲਓ, ਜਿਹੜਾ 45 4500 ਦਾ ਸੂਟ ਮਿਲਦਾ ਸੈਮੀ ਸਟਿਚ ਸੂਟ, 4500 ਵਾਲਾ ਸੂਟ 550, ਮਤਲਬ 1100 ਦੇ ਦੋ। ਦੁਪੱਟੇ ਵੀ ਦੇਖੋ ਪੂਰੇ ਚਮਕ ਦਮਕ ਦੇ ਨਾਲ। ਛੇਤੀ ਛੇਤੀ ਆ ਜਾਓ, ਇਦਾਂ ਦੇ ਸੂਟ 20 ਸੂਟ 10,000 ਰੁਪਏ ਚ ਲੈ ਕੇ ਜਾਓ। ਦੇਖੋ ਫਾਇਦੇ ਤੁਹਾਡੇ ਕਰਤੇ ਆ ਬਹੁਤ ਜ਼ਿਆਦੇ।
ਅੱਖਾਂ ਖੁੱਲੀਆਂ ਦੀਆਂ ਖੁੱਲੀਆਂ, ਜਰਕਣਾ ਵਰਕ ਦੇ ਵਿੱਚ, ਸ਼ੀਸ਼ਿਆਂ ਦੇ ਕੰਮ ਦੇ ਨਾਲ ਚਮ ਚਮਾਂਦੇ ਸੂਟ, ਤੁਸੀਂ ਹੈਰਾਨ ਹੋ ਜਾਣਾ। ਦੇਖੋ ਡਿਜੀਟਲ ਪ੍ਰਿੰਟ ਨਹੀਂ ਮਿਲਨੇ 550 ਰੁਪਏ ਦੇ ਹਿਸਾਬ ਨਾਲ, ਕੱਪੜੇ ਨਹੀਂ ਮਿਲਨੇ 550 ਵਿੱਚ ਕੱਲਾ ਤੇ 1100 ਦੇ ਦੋ ਸੂਟ ਪੈ ਰਹੇ।
ਦੇਖੋ ਜੀ, ਸਾਡੇ ਕੋਲ ਆਓ, 1100 ਦੇ ਦੋ ਸੂਟ ਲੈ ਜਾਓ, 10 ਸੂਟ 5500 ਦੇ ਲੈ ਜਾਓ, 20 ਸੂਟ 10,000 ਦੇ ਲੈ ਜਾਓ, ਜੋ ਤੁਹਾਨੂੰ ਚੀਜ਼ ਚਾਹੀਦੀ ਲੈ ਜਾਓ। ਇਦਾਂ ਦੇ ਡਿਜ਼ਾਈਨ ਸਾਡੇ ਕੋਲ ਬਹੁਤ ਆ। ਜੇ ਤੁਸੀਂ ਇੱਥੇ ਵਿਜ਼ਿਟ ਕਰੋਗੇ, ਸਾਡੇ ਸਟੋਰ ਤੇ ਆਉਂਗੇ, ਤਾਂ ਇਦਾਂ ਦੇ ਹੋਰ ਤੁਹਾਨੂੰ ਸੈਂਕੜੇ ਡਿਜ਼ਾਈਨ ਅਸੀਂ ਹੋਰ ਦਿਖਾ ਲੈਣੇ ਆ। ਰੂਹ ਖੁਸ਼ ਹੋ ਜਾਣੀ ਆ। ਜਿਹੜਾ ਪਸੰਦ ਆਉਂਦਾ ਚੁਣ ਚੁਣ ਕੇ ਲੈ ਜਾਓ। ਕਰਕੇ ਆਫਰ ਇਹ ਲੱਗ ਚੁੱਕੀ ਆ ਬਹੁਤ ਵੱਡੀ, ਬਹੁਤ ਵੱਡੀ ਕੁਆਂਟੀਟੀ 'ਚ ਮਾਲ ਅਸੀਂ ਲਿਆਂਦਾ ਆ। ਤੁਹਾਡੇ ਫਾਇਦੇ ਕਰਨੇ ਆ, ਬਾਜ਼ਾਰਾਂ 'ਚ ਜਾ ਕੇ ਲੁੱਟਾਂ ਕਰਾਉਣ ਦੀ ਲੋੜ ਹੈ ਨਹੀਂ, ਸਿੱਧੇ ਹੀ ਸਰਦਾਰ ਜੀ ਕੋਲ ਆ ਜਾਓ। ਆ ਤਿਤਲੀ ਵੀ ਦਿੱਤੀ ਤੁਹਾਨੂੰ, ਤਿਤਲੀ ਵਾਲਾ ਸੂਟ ਵੀ ਦਿੱਤਾ 1100 ਦੇ ਦੋ। ਆ ਦੇਖੋ, ਹੈਵੀ ਚੀਜ਼ਾਂ ਤੁਹਾਨੂੰ ਅਸੀਂ ਦਿਖਾਈ ਜਾਂਦੇ ਆ।
ਫਰੰਟ ਕੱਢੇ ਹੋਏ ਪੂਰੇ ਨਾਲ ਹੈਂਡ ਵਰਕ ਦੇ ਨਾਲ, ਕਿਹੜਾ ਸੋਚ ਲੂਗਾ ਇਦਾਂ ਦੀ ਰੇਂਜਾਂ ਦੀ ਕਢਾਈਆਂ ਵੀ ਨਹੀਂ ਹੋਣੀਆਂ, 2-2000 3-3000 ਵਿੱਚ ਪਲੇਨ ਕਢਾਈਆਂ ਵੀ ਨਹੀਂ ਹੋਣੀਆਂ। ਅਸੀਂ 550 ਰੁਪਏ ਦੇ ਵਿੱਚ ਇੱਕ ਤੇ 1100 ਦੇ ਦੋ ਸੂਟ ਤੁਹਾਨੂੰ ਦੇ ਰਹੇ ਆ।
ਆ ਦੇਖੋ ਜੀ, ਬਟਨਾਂ ਦੇ ਉੱਤੇ ਵੀ ਦੇਖੋ, ਬਟਨ ਫਰੰਟ ਆ, ਸਰੋਸਕੀ ਦਾ ਕੰਮ ਕੀਤਾ, ਘੇਰਾ ਬੜਾ ਸੋਹਣਾ ਬਣਿਆ, ਦੁਪੱਟਾ ਇਹਦੇ ਨਾਲ ਬਹੁਤ ਸੋਹਣਾ। ਇਹ ਵੀ ਦਿੱਤੇ ਜੀ 1100 ਦੇ ਦੋ।
ਚੈੱਕ ਕਰੋ ਕੱਪੜਾ ਸਿਲਕ ਦਾ, ਕੋਈ ਆਮ ਕੱਪੜਾ ਨਹੀਂ ਹੋਣਾ, ਜਿਹੜੀ ਕਿ ਮਾਰਕੀਟ ਵੈਲਿਊ 150 ਰੁਪਏ ਮੀਟਰ ਆ ਇਹਦੀ, ਇਸ ਕੱਪੜੇ ਦੀ ਫੈਬਰਿਕ ਦੀ ਵੈਲਿਊ। ਤੁਸੀਂ 550 ਰੁਪਏ ਦਾ ਕੱਪੜਾ ਪਲੇਨ ਮਿਲਣਾ, ਜਿਹਦੇ ਉੱਤੇ ਕੋਈ ਵਾਈਟ ਡਾਈਂਗ ਨਹੀਂ ਹੋਈ ਹੋਣੀ, ਕੁਛ ਨਹੀਂ ਹੋਣੀ। ਤੁਸੀਂ 2500 ਰੁਪਏ ਦਾ ਸੂਟ, 3000 ਰੁਪਏ ਦਾ ਸੂਟ, ਤੁਸੀਂ ਹੈਰਾਨ ਹੋਏ ਨਾ ਵੀ ਇਦਾਂ ਦੀ ਰੇਂਜਾਂ ਦੇ ਵਿੱਚ ਵੀ ਇਹਨਾਂ ਚੀਜ਼ਾਂ ਮਿਲ ਸਕਦੀਆਂ। ਕਲਰ ਚੈੱਕ ਕਰੋ।
ਓਏ ਹੋਏ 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 ਹੋਏ, ਆਹ ਦੇਖੋ ਜੀ ਚੀਜ਼ਾਂ, ਆਹ ਦੇਖੋ ਰੈਡੀਮੇਡ ਚੀਜ਼ਾਂ ਵੀ ਕਰਤੀਆਂ 1100 ਦੇ ਦੋ। ਦੇਖੋ ਫਰੰਟ ਗਲਾ ਚੈੱਕ ਕਰੋ, ਆਹ ਬੈਕ ਚੈੱਕ ਕਰੋ। ਬਾਜ਼ਾਰ 'ਚ 5000 ਰੁਪਇਆ ਮੰਗਦੇ, 5000, ਪਰ ਇੱਥੇ 550 ਰੁਪਏ ਦੇ ਦੇਣਾ, ਮਤਲਬ 1100 ਦੇ ਦੋ। ਇਦਾਂ ਦੀਆਂ ਚੀਜ਼ਾਂ ਵੀ ਤੁਹਾਡੇ ਲਈ ਬਿਲਕੁਲ ਰੈਡੀ ਹੈਗੀਆਂ। ਦੇਖੋ ਗਲੇ ਤੇ ਕਿੰਨਾ ਹੈਵੀ ਕੰਮ ਹੈ, ਨਹੀਂ ਮਿਲਣੀਆਂ ਤੁਹਾਨੂੰ ਹੋਰ ਕਿਤੋਂ। ਬਾਰ-ਬਾਰ ਕਹਿੰਦੇ ਆ, ਉੱਠੋ ਜਾਗੋ, ਨੀਂਦ ਤਿਆਗੋ, ਹੋ ਗਿਆ ਟਾਈਮ ਚਾਹ ਦਾ ਪੀਓ ਕੱਪ ਤੇ ਆ ਜਾਓ। Simran wedding mall, Jalandhar, Branders road ਤੇ ਸਰਦਾਰ ਜੀ ਦੀ ਸਭ ਤੋਂ ਵੱਡੀ, ਸਭ ਤੋਂ ਪੁਰਾਣੀ ਸੱਚੀ ਸੁੱਚੀ ਹੱਟੀ। ਆਹ ਦੇਖੋ ਚੀਜ਼ਾਂ, ਟੌਪ ਟੌਪ ਦੀਆਂ ਚੀਜ਼ਾਂ, 1100 ਦੇ ਦੋ, 1100 ਦੇ ਦੋ ਕਰਤੇ ਜੀ, 1100 ਦੇ ਦੋ।
ਨਾ ਇਦਾਂ ਦੀਆਂ ਡਿਜ਼ਾਈਨਿੰਗਾਂ ਮਿਲਣੀਆਂ ਦੁਪੱਟਿਆਂ ਦੇ, ਨਾ ਇਦਾਂ ਦੇ ਸਟਾਈਲ ਮਿਲਣੇ, ਨਾ ਇਦਾਂ ਦੇ ਕਲਰ ਸਟਾਈਲ ਮਿਲਣੇ। ਤੁਸੀਂ ਦੇਖੋ, ਇਹਨਾਂ ਰੇਂਜਾਂ ਦੇ ਵਿੱਚ ਇਦਾਂ ਦੀ ਚੀਜ਼ਾਂ ਦੀ ਅਵੇਲੇਬਿਲਿਟੀ ਨਹੀਂ ਹੁੰਦੀ।
ਆਹ ਦੇਖੋ ਦੁਪੱਟੇ ਵੀ ਚੈੱਕ ਕਰ ਲਓ, ਸੂਟ ਵੀ ਚੈੱਕ ਕਰ ਲਓ। ਮੈਂ ਕਿਹਾ ਜਿੱਦਾਂ ਮਰਜ਼ੀ ਵਿਆਹਾਂ ਸ਼ਾਦੀਆਂ ਜਾਗੋਆਂ ਪਾਰਟੀਆਂ ਤੇ ਪਾ ਕੇ ਜਾਓ, ਪਰ ਤੁਹਾਨੂੰ ਕਿਸੇ ਮਾਈ ਦੇ ਲਾਲ ਨੇ 1100 ਦੇ ਦੋ ਨਹੀਂ ਦੇਣੇ। ਇਹ ਵਾਕਈ ਸੂਟ ਜੇ ਤੁਸੀਂ ਦੋ ਲੈਣ ਜਾਂਦੇ ਹੋ, 10-10 ਹਜ਼ਾਰ ਦੇ ਸੂਟ ਮਿਲਦੇ ਆ ਕਰਕੇ 5-5 ਹਜ਼ਾਰ, 4-4 ਹਜ਼ਾਰ, ਕਿਸੇ ਦੀ 3-3 ਹਜ਼ਾਰ ਰੁਪਇਆ ਕੀਮਤ ਆ, ਪਰ ਤੁਹਾਨੂੰ ਅਸੀਂ 1100 ਦੇ ਦੋ ਕਰਤੇ ਆ। ਆਹ ਦੇਖੋ ਜੀ, ਮਤਲਬ ਇਦਾਂ ਦੇ ਸੂਟ ਤੁਸੀਂ ਲੈਣੇ ਆ, ਛੇਤੀ ਛੇਤੀ ਪਹੁੰਚੋ, ਬਾਜ਼ਾਰਾਂ 'ਚ ਜਾਣ ਦੀ ਲੋੜ ਨਹੀਂ, ਲੁੱਟ ਕਰਾਉਣ ਦੀ ਲੋੜ ਨਹੀਂ, ਫਾਇਦੇ ਕਰਤੇ ਆ ਤੁਹਾਡੇ ਬਹੁਤ ਸਾਰੇ। ਛੇਤੀ ਆ ਜਾਓ ਥੋੜੇ ਪੈਸੇ ਲਾ ਕੇ। ਦੇਖੋ 10,000 ਰੁਪਏ ਦੇ ਨਾਲ ਟੈਚੀ ਭਰ ਕੇ ਲੈ ਜਾਓਗੇ ਤੁਸੀਂ, ਮਤਲਬ 20 ਸੂਟ, 20 ਸੂਟ ਦੇ ਰਹੇ ਨੇ ਤੁਹਾਨੂੰ। ਆਹ ਵੀ ਚੀਜ਼ਾਂ ਚੈੱਕ ਕਰ ਲਓ ਤੁਸੀਂ, 1100 ਦੇ ਦੋ ਆ। ਦੇਖੋ ਨਾ, ਮਤਲਬ ਬਹੁਤ ਸਾਰੀਆਂ ਆਫਰਾਂ ਲੱਗੀਆਂ, ਛੇਤੀ ਛੇਤੀ ਆ ਜਾਓ। ਸਲੋ ਜੀ, ਸਾਡੇ ਕੋਲ 1100 ਦੇ ਦੋ ਦੀਆਂ ਆਫਰਾਂ ਚੱਲ ਰਹੀਆਂ। ਉਸ ਤੋਂ ਇਲਾਵਾ ਤੁਸੀਂ ਬੱਚਿਆਂ ਦੇ ਲਈ ਜਾਂ ਤੁਸੀਂ ਵਿਆਹਾਂ ਸ਼ਾਦੀਆਂ ਲਈ ਭਾਰੇ ਭਾਰੇ ਸੂਟ 2-2000, 4-4000, 5-5, 7-7, 10-10 ਹਜ਼ਾਰ ਸੂਟ ਲੈਣੇ ਆ, ਤੁਸੀਂ ਇੱਧਰ ਦੇਖ ਲਓ। ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ ਤੁਸੀਂ ਲੈਣੀਆਂ ਤੇ ਇੱਧਰ ਵੀ ਤੁਸੀਂ ਆ ਕੇ ਦੇਖ ਲਓ। ਸਾਡੇ ਕੋਲ ਲਹਿੰਗੇ ਵੀ ਦੇਖੋ, ਦਿੱਲੀ ਬੰਬੇ ਵਾਲੇ ਲਗਜ਼ਰੀ ਆਈਟਮਾਂ ਸਾਡੇ ਕੋਲ, ਜਿਹੜੀਆਂ ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਹੋ, ਤੁਸੀਂ ਗੂਗਲ ਤੇ ਦੇਖਦੇ ਹੋ, ਫੇਸਬੁੱਕ ਤੇ ਦੇਖਦੇ ਹੋ, ਮਤਲਬ ਹਾਈ ਕਲਾਸ ਚੀਜ਼ਾਂ ਇੱਕੋ ਹੀ ਛੱਤ ਹੇਠਾਂ ਤੁਹਾਨੂੰ ਸੂਟ, ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ, ਲਹਿੰਗੇ ਮਿਲ ਜਾਣੇ ਆ। ਤੇ ਤੁਹਾਨੂੰ ਅਸੀਂ ਚੀਜ਼ਾਂ ਦੇਣੀਆਂ ਹੈਵੀ ਕੁਆਲਿਟੀ ਦੀਆਂ, ਇਹਦੇ ਵਿੱਚ ਵੀ ਪ੍ਰਾਈਸ ਬਾਜ਼ਾਰ ਨਾਲੋਂ ਬਹੁਤ ਅੱਧੇ ਹੈਗੇ ਆ। ਦੇਖੋ ਜਿਹੜੀਆਂ ਤੁਸੀਂ ਮਾਡਲਸ ਐਕਟਰਾਂ ਦੇ ਪਾਏ ਹੋਏ ਦੇਖਦੇ ਹੋ, ਇਹੋ ਜਿਹੇ ਆਰਟੀਕਲ ਤੁਹਾਨੂੰ ਸਿਮਰਨ ਵੈਡਿੰਗ ਮਾਲ ਤੇ ਮਿਲ ਜਾਣੇ ਆ। ਜੋ ਮਰਜ਼ੀ ਤੁਸੀਂ ਲੈ ਜਾਓ ਸਾਡੇ ਕੋਲ। ਦਾਜ ਬਰੀ ਦਾ ਕੱਪੜਾ ਜਿਹਨੇ ਲੈਣਾ, ਉਹਨਾਂ ਦਾ ਬਹੁਤ ਸਾਰਾ ਫਾਇਦਾ ਆ। ਜਿਹੜੇ ਖਾਸ ਤੌਰ ਤੇ NRI Punjab ਆ ਰਹੇ ਆ ਜਾਂ ਤੁਸੀਂ ਬਾਹਰ ਵੀ ਬੈਠੇ ਆ, ਤੁਸੀਂ ਸਾਡੇ ਕੋਲ ਆਨਲਾਈਨ ਵੀ ਸ਼ਾਪਿੰਗ ਕਰ ਸਕਦੇ ਆ। ਜੇ ਤੁਸੀਂ ਇੱਥੇ ਵਿਜ਼ਿਟ ਕਰਦੇ ਨੇ, ਤੁਹਾਡਾ ਬਹੁਤ ਸਾਰਾ ਫਾਇਦਾ। ਆਉਣਾ ਕਿੱਥੇ ਆ ਤੁਸੀਂ? Simran wedding mall, Branders road, Jalandhar. ਇਹ ਸਰਦਾਰ ਜੀ ਦੀ ਸਭ ਤੋਂ ਵੱਡੀ ਪੁਰਾਣੀ ਹੱਟੀ ਹੈਗੀ ਹੈ, ਜਿੱਥੇ ਤੁਹਾਡੇ ਫਾਇਦੇ ਹੋ ਰਹੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, ਜਲੰਧਰ।